ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ, ਸਵਾਗਤ ਆ North Indian Farming ਚੈਨਲ ਤੇ। ਅੱਜ ਦੀ ਵੀਡੀਓ ਮੂੰਗੀ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ। ਲਗਭਗ ਸਾਰੇ ਕਿਸਾਨ ਭਰਾਵਾਂ ਦੀ ਫਸਲ 30 ਤੋਂ 40 ਦਿਨਾਂ ਦੀ ਹੋ ਚੁੱਕੀ ਆ ਤੇ ਇਹਨਾਂ ਦਿਨਾਂ ਦੀ ਫਸਲ ਵਿੱਚ ਥ੍ਰਿਪਸ, ਯੈਲੋ ਮੋਜ਼ੈਕ ਵਾਇਰਸ, ਸੁੰਡੀ, ਕੀ ਆਪਾਂ ਨੂੰ fungicide ਦੀ ਸਪਰੇਅ ਕਰਨ ਦੀ ਜ਼ਰੂਰਤ ਹੈ, ਇਹ ਦੋ ਤਿੰਨਾਂ ਟੌਪਿਕਾਂ ਤੇ ਵਿਸਥਾਰ ਪੂਰਵਕ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਜੇ ਜਾਣਕਾਰੀ ਚੰਗੀ ਲੱਗੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਵੀ ਕਰਿਓ। ਜੀ ਕਿਸਾਨ ਭਰਾਵੋ, ਜਿਹੜੇ ਕਿਸਾਨ ਭਰਾਵਾਂ ਦੀ ਫਸਲ 30 ਤੋਂ 40 ਦਿਨਾਂ ਦੀ ਹੋ ਚੁੱਕੀ ਹੈ, ਲਗਭਗ ਦੋ ਪਾਣੀ ਲੱਗ ਚੁੱਕੇ ਆ, ਤੇ ਉਹਦੇ ਵਿੱਚ ਉਹਨਾਂ ਨੂੰ ਦੋ ਤਿੰਨਾਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰ ਚਾਹੀਦਾ। ਇਹਨਾਂ ਦੇ ਦਿਨਾਂ ਵਿੱਚ ਯੈਲੋ ਮੋਜ਼ੈਕ ਵਾਇਰਸ ਵੀ ਦਿਖਾਈ ਦੇਣ ਲੱਗ ਜਾਂਦਾ ਤੇ ਉਸ ਦੇ ਨਾਲ ਨਾਲ ਥ੍ਰਿਪਸ ਦਾ ਅਟੈਕ ਵੀ ਹੁੰਦਾ, ਜਿਸ ਨਾਲ ਪੱਤੇ ਕੜਛੀਆਂ ਜਿਹੀਆਂ ਬਣੀ ਜਾਂਦੇ, ਪ੍ਰੋਪਰ ਖੁੱਲ੍ਹਦੇ ਨਹੀਂ, ਗਰੋਥ ਨਹੀਂ ਕਰਦੇ। ਵੀਡੀਓ ਦੇ ਵਿੱਚ ਤੁਸੀਂ ਲੱਛਣ ਦੇਖ ਰਹੇ ਹੋ ਯੈਲੋ ਮੋਜ਼ੈਕ ਵਾਇਰਸ ਦੇ ਤੇ ਵੀ ਥ੍ਰਿਪਸ ਦੇ ਅਟੈਕ ਦੇ ਵੀ। ਸਭ ਤੋਂ ਪਹਿਲਾਂ ਆਪਾਂ ਮੂੰਗੀ ਦੀ ਫਸਲ ਵਿੱਚ ਜੋ ਯੈਲੋ ਮੋਜ਼ੈਕ ਵਾਇਰਸ ਆਉਂਦਾ, ਚਿੱਤ ਕਬਰਾ ਰੋਗ ਆਉਂਦਾ, ਇਸ ਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ? ਕੰਟਰੋਲ ਕਰਨ ਲਈ ਜੀ ਸਭ ਤੋਂ ਪਹਿਲਾਂ ਆਪਾਂ ਨੂੰ ਇਮੀਡਾਕਲੋਪ੍ਰਿਡ ਦੀ ਸਪਰੇਅ ਕਰਨੀ ਚਾਹੀਦੀ ਆ 60 ਤੋਂ 70 ml ਪ੍ਰਤੀ ਏਕੜ 200 ਲੀਟਰ ਪਾਣੀ ਦੇ ਵਿੱਚ। ਉਹ ਕਿਉਂ ਕਰਨੀ ਚਾਹੀਦੀ ਹੈ? ਕਿਉਂਕਿ ਇਸ ਨੂੰ ਫੈਲਾਉਣ ਵਾਸਤੇ ਵਾਈਟ ਫਲਾਈ ਮੱਖੀ ਦਾ ਸਭ ਤੋਂ ਵੱਡਾ ਯੋਗਦਾਨ ਹੈ। ਯੈਲੋ ਮੋਜ਼ੈਕ ਵਾਇਰਸ ਵਾਲੇ ਪਲਾਂਟ ਤੋਂ ਰਸ ਲੈਂਦੀ ਆ ਤੇ ਨਵੇਂ ਤੰਦਰੁਸਤ ਪਲਾਂਟ ਉੱਤੇ ਛੱਡਦੀ ਹੈ, ਜਿਸ ਨਾਲ ਇਹ ਵਾਇਰਸ ਫੈਲਦਾ ਰਹਿੰਦਾ। ਜੇ ਤੁਹਾਡੇ ਖੇਤਾਂ ਵਿੱਚ ਟਾਵੇਂ ਟਾਵੇਂ ਕੋਈ ਵਿਰਲੇ ਵਿਰਲੇ ਪਲਾਂਟ ਦਿਖਾਈ ਦੇ ਰਹੇ ਆ, ਪੀਲੇ ਰੰਗ ਦੇ ਆ, ਵਿੱਚ ਡੱਬ ਖੜੱਬੇ ਜਿਹੇ ਪੱਤੇ ਹੋਏ ਵੇ ਆ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਕੁਛ ਵੀ ਤੁਸੀਂ ਸੋਚਣਾ ਨਹੀਂ, ਸਪਰੇਅ ਕਰਨ ਦਾ ਫੈਸਲਾ ਵੀ ਬਾਅਦ ਚ ਲਿਓ। ਪਹਿਲਾਂ ਉਹ ਵਾਇਰਸ ਵਾਲੇ ਬੂਟੇ ਵਿਰਲੇ ਵਿਰਲੇ ਫੜ ਲਓ, ਉਹਨਾਂ ਨੂੰ ਪੱਟ ਕੇ ਖੇਤ ਤੋਂ ਦੂਰ ਜਾ ਕੇ ਨੱਪ ਦਿਓ, ਸਾੜ ਦਿਓ, ਕੁਛ ਮਰਜ਼ੀ ਕਰੋ, ਪਰ ਖੇਤ ਦੇ ਨੇੜੇ ਨਹੀਂ ਹੋਣੇ ਚਾਹੀਦੇ। ਫਿਰ ਤੁਸੀਂ ਇਸ ਨੂੰ ਪ੍ਰੋਪਰ ਤਰੀਕੇ ਨਾਲ ਹੱਲ ਕਰ ਸਕਦੇ ਆ, ਅਦਰਵਾਈਜ਼ ਇਹ ਤੁਹਾਡੇ ਸਾਰੇ ਖੇਤ ਵਿੱਚ ਫੈਲ ਸਕਦਾ। ਤੇ ਇਸ ਦੇ ਫੈਲਣ ਨਾਲ ਜਿਹੜੇ ਜਿਹੜੇ ਪਲਾਂਟ ਤੇ ਜਾਂਦਾ, ਨਾ ਤਾਂ ਉਸ ਵਿੱਚ ਦਾਣਾ ਬਣਦਾ, ਸਿਰਫ ਫਲੀਆਂ ਦਾ ਬਾਡੀ ਤਿਆਰ ਹੁੰਦੀ ਹੈ, ਪਰ ਵਿੱਚ ਕੁਛ ਨਹੀਂ ਮਾਲ ਭਰਿਆ ਜਾਂਦਾ। ਤੇ ਆਉਣ ਵਾਲੇ ਸਮੇਂ ਵਿੱਚ ਜੇ ਤੁਸੀਂ ਇਸ ਦਾ ਬੀਜ ਵੀ ਰੱਖਦੇ ਆ ਤੇ ਅੱਗੇ ਜਾ ਕੇ ਫੇਰ ਇਹ ਤੁਹਾਡੀ ਫਸਲ ਵਿੱਚ ਜਾ ਕੇ ਦਿਖਾਈ ਦਿੰਦਾ। ਤੇ ਇਸ ਤੋਂ ਬਾਅਦ ਆਪਾਂ ਥ੍ਰਿਪਸ ਦੇ ਅਟੈਕ ਬਾਰੇ ਗੱਲ ਕਰਦੇ ਹਾਂ ਵੀ ਅਕਸਰ ਹੀ ਖੁਸ਼ਕ ਦਿਨਾਂ ਵਿੱਚ ਇਸ ਦਾ ਅਟੈਕ ਜ਼ਿਆਦਾ ਹੁੰਦਾ, ਜਿਵੇਂ ਕਿ ਹੁਣ ਚੱਲ ਰਿਹਾ ਖੁਸ਼ਕ ਮੌਸਮ, ਪੱਤੇ ਪ੍ਰੋਪਰ ਖੁੱਲ੍ਹਦੇ ਨਹੀਂ, ਲਵੇ ਪੱਤਿਆਂ ਤੇ ਅਟੈਕ ਜ਼ਿਆਦਾ ਹੁੰਦਾ, ਬਰਾਊਨ ਜਿਹੇ ਰੰਗ ਦੀ ਹੁੰਦੀ ਹੈ, ਛੇਤੀ ਦਿਖਾਈ ਵੀ ਨਹੀਂ ਦਿੰਦੀ। ਇਸ ਦੇ ਕੰਟਰੋਲ ਕਰਨ ਲਈ ਤੁਸੀਂ ਇਮੀਡਾਕਲੋਪ੍ਰਿਡ ਦੀ ਸਪਰੇਅ ਕਰ ਸਕਦੇ ਆ ਜਾਂ ਫਿਰ ਇੱਕ ਸਿੰਜੈਂਟਾ ਦੀ ਅਪੋਲੋ ਦੇ ਨਾਂ ਤੇ ਆਉਂਦੀ ਆ, ਉਹਦੀ ਸਪਰੇਅ ਕਰ ਸਕਦੇ ਆ। ਇਸ ਤੋਂ ਬਾਅਦ ਗੱਲ ਕਰੀਏ ਵੀ ਆਪਣੀ ਮੂੰਗੀ ਦੀ ਫਸਲ ਵਿੱਚ ਕੀ fungicide ਦੀ ਸਪਰੇਅ ਕਰਨੀ ਜ਼ਰੂਰੀ ਹੈ? Fungicide ਦੀ ਸਪਰੇਅ ਕਰਨ ਦਾ ਆਪਾਂ ਨੂੰ ਕੋਈ ਲਾਭ ਮਿਲੂਗਾ? ਲਾਭ ਕਿਸਾਨ ਭਰਾਵੋ ਤਾਂ ਹੀ ਮਿਲੂਗਾ ਜੇ ਆਪਣੇ ਖੇਤ ਵਿੱਚ ਪਾਊਡਰੂ ਮਿਲਡਿਊ ਜਾਂ ਲੀਫ ਸਪੋਟ ਦਾ ਅਟੈਕ ਦਿਖਾਈ ਦੇ ਰਿਹਾ ਜਾਂ ਕੋਈ ਝੁਲਸ ਰੋਗ ਵੀ ਤਣੇ ਸੁੱਕ ਰਹੇ ਆ, ਉਸ ਤਰ੍ਹਾਂ ਦਾ ਕੋਈ ਦਿਖਾਈ ਦੇ ਰਿਹਾ। ਜੇ ਖੇਤ ਵਿੱਚ ਨਮੀ ਹੈਗੀ ਆ ਤਾਂ ਹੀ ਆਪਾਂ fungicide ਦਾ ਕਰਨ ਦਾ ਫੈਸਲਾ ਲੈਣਾ, ਜਾਂ ਕੋਈ ਇਸ ਤਰ੍ਹਾਂ ਦੇ ਆਪਾਂ ਨੂੰ ਬਿਮਾਰੀਆਂ ਦੇ ਲੱਛਣ ਦਿਖਾਈ ਦੇ ਰਹੇ ਆ। ਜਿਸ ਤਰ੍ਹਾਂ ਦੇ ਤੁਹਾਨੂੰ ਲੱਛਣ ਦਿਖਾਈ ਦੇ ਰਹੇ ਆ, ਉਹਦੇ ਲਈ ਤੁਸੀਂ fungicide ਲੈ ਸਕਦੇ ਹੋ M45, 1263 ਜਾਂ ਇੱਕ ਸਲਫਰ ਪਲੱਸ ਟੈਬੂਕੋਨਾਜ਼ੋਲ ਦਾ ਮਿਸ਼ਰਣ ਰਲਿਆ ਆਉਂਦਾ, ਇਹਨਾਂ ਦੀ ਤਿੰਨਾਂ ਵਿੱਚ ਕੋਈ ਵੀ ਇੱਕ fungicide ਲੈ ਕੇ ਸਪਰੇਅ ਕਰ ਸਕਦੇ ਆ। ਜੇ ਕੋਈ ਵੀ ਬਿਮਾਰੀ ਹੈ ਨਹੀਂ ਗੀ, ਬਿਨਾਂ ਮਤਲਬ ਤੋਂ ਫਾਲਤੂ ਖਰਚਾ ਕਰਨ ਦਾ ਕੋਈ ਲਾਭ ਨਹੀਂ ਮਿਲੂਗਾ, ਉਹ ਤੁਹਾਡੇ ਪੈਸੇ ਵੇਸਟ ਹੀ ਹੋਣਗੇ। ਤੇ ਇਸ ਤੋਂ ਬਾਅਦ ਅਖੀਰਲਾ ਟੌਪਿਕ ਆਪਣਾ ਇਹੀ ਹੈ ਕਿ ਸੁੰਡੀ ਨੂੰ ਕਿਵੇਂ ਕੰਟਰੋਲ ਕਰੀਏ। ਜੇ ਕਿਸਾਨ ਭਰਾਵੋ ਸੁੰਡੀ ਦਾ ਅਟੈਕ ਦਿਖਾਈ ਦੇ ਰਿਹਾ, ਫਸਲ ਹਜੇ 30-40 ਦਿਨਾਂ ਦੀ ਆ, ਫਿਰ ਤੁਸੀਂ ਐਮਾਮੈਟ ਬੈਂਜੋਏਟ ਦੀ ਵਰਤੋਂ ਕਰ ਸਕਦੇ ਆ ਤੇ ਨਹੀਂ ਤਾਂ ਫਿਰ ਕੋਰਾਜਨ ਦੀ ਵਰਤੋਂ ਕਰ ਸਕਦੇ ਆ। ਤੇ ਜਿਹੜੇ ਕਿਸਾਨ ਭਰਾਵਾਂ ਦੀ ਗੇਤੀ ਮੂੰਗੀ ਦੀ ਫਸਲ ਲੱਗੀ ਵੀ ਆ, ਸਰੋਂ ਵਾਲੇ ਵੱਢ ਵਿੱਚ ਲੱਗੀ ਵੀ ਜਾਂ ਆਲੂ ਵਾਲੇ ਖੇਤ ਵਿੱਚ ਲੱਗੀ ਵੀ, ਉਹ ਲਗਭਗ 15 ਜਾਂ 16 ਦਿਨਾਂ ਤੱਕ ਜਾਂ 20 ਦਿਨਾਂ ਤੱਕ ਉਸ ਦੀ ਕਟਾਈ ਹੋ ਜਾਣੀ। ਜੇ ਉਸ ਵਿੱਚ ਸੁੰਡੀ ਦਾ ਅਟੈਕ ਦਿਖਾਈ ਦੇ ਰਿਹਾ, ਉੱਥੇ ਤੁਸੀਂ ਡੈਲੀਗੇਟ ਵਾਲੇ ਸਾਲਟ ਦੀ ਵਰਤੋਂ ਕਰ ਸਕਦੇ ਆ 50 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਤਾਂ ਜੋ ਕਿ 20-22 ਦਿਨ ਤੱਕ ਵਧੀਆ ਕੰਟਰੋਲ ਰਵੇ ਤੇ ਚੰਗੇ ਨਤੀਜੇ ਦੇਖਣ ਨੂੰ ਮਿਲ ਸਕਣ। ਤੇ ਜੇ ਕਿਸਾਨ ਭਰਾਵੋ ਹਲਕੇ ਪੀਲੇ ਪੱਤੇ ਦਿਖਾਈ ਦੇ ਰਹੇ ਆ, ਵੀ ਉੱਤੋਂ ਕੋਈ ਕੋਈ ਪੱਤਾ ਪੀਲਾ ਦਿਖਾਈ ਦੇ ਰਿਹਾ, ਫਿਰ ਤੁਸੀਂ NPK ਦੀ ਸਪਰੇਅ ਕਰ ਸਕਦੇ ਆ। ਜੇ ਡੱਬ ਖੜੱਬੇ ਦੇਖ ਰਹੇ ਆ, ਯੈਲੋ ਮੋਜ਼ੈਕ ਵਾਇਰਸ ਆ, ਫਿਰ ਉੱਥੇ ਕੋਈ NPK, ਕੋਈ fungicide ਕੋਈ ਵੀ ਕੰਮ ਨਹੀਂ ਕਰੂਗਾ, ਉਹ ਤੁਹਾਨੂੰ ਪਲਾਂਟ ਖੇਤ ਵਿੱਚੋਂ ਪੱਟ ਕੇ ਬਾਹਰ ਸੁੱਟਣਾ ਪਊਗਾ। ਤੇ ਇਮੀਡਾਕਲੋਰਾਈਡ ਦੀ ਤੁਸੀਂ ਕਿਸੇ ਵੀ ਸੁੰਡੀ ਵਾਲੀ ਦੀ ਸਪਰੇਅ ਦੇ ਨਾਲ ਰਲਾ ਕੇ ਸਪਰੇਅ ਕਰ ਸਕਦੇ ਆ। ਜੇ ਇਮੀਡਾਕਲੋਰਾਈਡ ਦੀ ਸਪਰੇਅ ਨਹੀਂ ਕਰਨੀ, ਕਲਫੀਡੋਲ ਦੀ ਸਪਰੇਅ ਨਹੀਂ ਕਰਨੀ, ਤਾਂ ਤੁਸੀਂ ਫਿਰ ਸਿੰਜੈਂਟਾ ਦੀ ਅਪੋਲੋ ਆਉਂਦੀ ਆ, ਉਸ ਦੀ ਵਰਤੋਂ ਕਰ ਸਕਦੇ ਆ। ਤੇ ਜੇ ਤੁਹਾਡਾ ਕੋਈ ਵੀ ਮੂੰਗੀ ਦੀ ਫਸਲ ਦੇ ਸੰਬੰਧ ਵਿੱਚ ਸਵਾਲ ਆ, ਕਮੈਂਟ ਬਾਕਸ ਵਿੱਚ ਪੁੱਛ ਸਕਦੇ ਆ ਜਾਂ ਤੁਸੀਂ ਸਾਨੂੰ ਇੰਸਟਾਗ੍ਰਾਮ, ਫੇਸਬੁੱਕ ਤੇ ਜਾ ਕੇ ਫੋਲੋ ਕਰ ਸਕਦੇ ਆ। ਆਹ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।